ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਇਨਸਾਨ ਦੀ ਖੁੱਲ੍ਹ ਜੋ ਹੈ ਨਾ, ਉਸ ਨੂੰ ਕਾਫੀ ਕੁਝ ਸਿਖਾ ਦਿੰਦੀ ਹੈ ਤੇ ਕਾਫੀ ਕਈ ਵਾਰੀ ਉਹ ਉਡਾਣ, ਉਹ ਖੁੱਲ੍ਹ ਕਈ ਵਾਰੀ ਗਲਤੀਆਂ ਵੀ ਕਰਾ ਦਿੰਦੀ ਹੈ। ਚਲੋ ਕੋਈ ਨਹੀਂ। ਹੁਣ ਪੰਛੀ ਅਸਮਾਨ 'ਚ ਉੜਦੇ ਨੇ, ਦੇਖਿਆ ਨਹੀਂ ਜਾਂਦਾ ਕਿ ਕਿਸ ਤਰ੍ਹਾਂ ਕਿੱਥੇ। ਇਹ ਨਹੀਂ ਕਿ ਮੈਂ ਮੈਂ ਇੱਥੇ ਤੱਕ ਉੜਿਆ ਤੇ ਇਹ ਅਸਮਾਨ ਮੇਰਾ ਏ, ਇਹ ਮੈਂ ਮੱਲ ਲਿਆ, ਇਹ ਨਹੀਂ ਹੁੰਦਾ। ਕੁਦਰਤ ਨੇ ਤੁਹਾਨੂੰ ਵਿਸ਼ਾਲਤਾ ਦਿੱਤੀ ਹੈ, ਇਹ ਧਰਤੀ ਬਹੁਤ ਵੱਡੀ ਹੈ ਤੇ ਇੱਥੇ ਪੂਰੀ ਤੁਹਾਡੀ ਹੈ। ਇਹ ਅਸਮਾਨ ਬਹੁਤ ਵੱਡਾ ਹੈ, ਇਹ ਵੀ ਤੁਹਾਡਾ ਹੀ ਹੈ। ਵੰਡੀਆਂ ਠੀਕ ਹੈ, ਇਨਸਾਨ ਨੇ ਆਪਣੇ ਹਿੱਸੇ ਦੀਆਂ ਪਾ ਲਈਆਂ ਨੇ, ਤੇ ਜਦੋਂ ਜਿੱਥੇ ਅਗਲੇ ਦਾ ਦਿਲ ਲੱਗ ਜਾਂਦਾ ਨਾ, ਉੱਥੇ ਆਪਣਾ ਹੱਕ ਆਪਣੇ ਆਪ ਬਣ ਜਾਂਦਾ ਹੈ। ਜਿੱਦਾਂ ਅਸੀਂ ਜਿਸ ਜਗ੍ਹਾ ਜਨਮ ਲੈਂਦੇ ਹਾਂ, ਉਸ ਜਗ੍ਹਾ ਦੇ ਨਾਲ ਸਾਡੀ ਅਟੈਚਮੈਂਟ ਕੁਦਰਤੀ ਤੌਰ 'ਤੇ ਉਸ ਮਿੱਟੀ ਨਾਲ ਹੋ ਜਾਂਦੀ ਹੈ, ਕਿਉਂਕਿ ਉਸ ਨਾਲ ਵੀ ਤੇ ਸਾਨੂੰ ਕੁਦਰਤ ਨੇ ਹੀ ਜੋੜਿਆ ਹੁੰਦਾ ਹੈ। ਪਰ ਜ਼ਿਆਦਾ ਪਾਉਣ ਦੀ, ਅੱਗੇ ਜਾਣ ਦੀ, ਅੱਗੇ ਤੇ ਹੋਰ ਅੱਗੇ ਤੇ ਹੋਰ ਅੱਗੇ, ਇਹ ਚੀਜ਼ਾਂ ਸਾਨੂੰ ਪਰੇਸ਼ਾਨ ਹਮੇਸ਼ਾ ਕਰਦੀਆਂ ਨੇ। ਜਿਸ ਜਗ੍ਹਾ ਤੇ ਅਸੀਂ ਹਾਂ, ਹੁਣ ਗੱਲ ਸਮਝਣ ਵਾਲੀ ਹੈ, ਜਿਸ ਜਗ੍ਹਾ ਤੇ ਅਸੀਂ ਹਾਂ, ਜੋ ਸਾਡੇ ਕੋਲ ਹੈ, ਉਸ ਨੂੰ ਅਸੀਂ ਅਣਗੌਲਿਆਂ ਕਰਕੇ ਸਾਡੀ ਨਿਗਾਹ, ਸਾਡੀਆਂ ਅੱਖਾਂ ਹਮੇਸ਼ਾ ਅੱਗੇ ਵੱਲ ਦੇਖਦੀਆਂ ਨੇ। ਇਹ ਠੀਕ ਹੈ ਕਿ ਅੱਗੇ ਦੇਖਣਾ ਮਾੜੀ ਗੱਲ ਨਹੀਂ ਹੈ, ਪਰ ਉਹ ਚੀਜ਼ ਨੂੰ ਨਾ ਦੇਖਣਾ ਗਲਤ ਗੱਲ ਹੈ ਜੋ ਤੁਹਾਡੇ ਕੋਲ ਉਸ ਟਾਈਮ ਤੇ ਧਰਤੀ ਤੇ ਤੁਹਾਡੇ ਪੈਰ ਖੜ੍ਹੇ ਨੇ। ਇਹ ਠੀਕ ਹੈ, ਨਿਗਾਹ ਹਮੇਸ਼ਾ ਅੱਗੇ ਜਾਂਦੀ ਹੈ, ਆਪਣੇ ਪੈਰਾਂ ਵੱਲ ਝੁੱਕ ਕੇ ਅਸੀਂ ਘੱਟ ਦੇਖਦੇ ਹਾਂ। ਜਿਸ ਜਗ੍ਹਾ ਤੇ ਖ- ਅਸੀਂ ਖੜ੍ਹੇ ਹਾਂ, ਉਸ ਜਗ੍ਹਾ ਤੇ ਵੀ ਖੜ੍ਹਨ ਨੂੰ ਬਹੁਤ ਲੋਕ ਤਰਸਦੇ ਆ, ਪਰ ਨਹੀਂ, ਅਸੀਂ ਸਾਡੀ ਨਿਗਾਹ ਤੇ ਸਿਰਫ ਸਾਹਮਣੇ ਹੀ ਜਾਂਦੀ ਹੈ। ਦੋ ਐਗਜ਼ਾਮਪਲ ਦੇਵਾਂਗੇ ਤੁਹਾਨੂੰ ਅਸੀਂ ਅੱਜ, ਮੈਂ ਦਊਂਗੀ ਕਿ ਇੱਕ ਤਾਂ ਦੇਖੋ, ਕਹਿੰਦੇ ਇੱਕ ਕੋਈ ਕਿਰਾਏਦਾਰ ਰਹਿੰਦਾ ਸੀ ਤੇ ਉਸਦੇ ਸਾਹਮਣੇ ਆ ਕੇ ਕੋਈ ਇੱਕ ਫੈਮਿਲੀ ਰਹਿਣ ਲੱਗ ਪਈ। ਜੋ ਉਹ ਕਿਰਾਏਦਾਰ ਸੀ, ਜੋ ਮਤਲਬ ਕਿਰਾਏਦਾਰ ਆ ਕੇ ਰਹਿਣ ਲੱਗ ਗਏ, ਤਾਂ ਜੋ ਫੈਮਿਲੀ ਪਹਿਲਾਂ ਤੋਂ ਰਹਿ ਰਹੀ ਸੀ, ਉਹਨਾਂ ਦੇ ਦੋ ਬੱਚੇ ਸੀ ਅਤੇ ਹਸਬੈਂਡ ਵਾਈਫ ਸੀ। ਉਹ ਹਰ ਰੋਜ਼ ਉਹਨਾਂ ਨੂੰ ਦੇਖਦੇ ਕਿ ਇਹ ਹਸਬੈਂਡ ਵਾਈਫ ਕਿੰਨੇ ਖੁਸ਼ ਨੇ, ਇਹ ਕਿੰਨੇ ਵਧੀਆ ਲਾਈਫ ਗੁਜ਼ਾਰਦੇ ਆ, ਇਹਨਾਂ ਦੀ ਦੋ ਹੀ ਜਾਣੇ ਆ ਅਤੇ ਦੋਨੋਂ ਜਾਣੇ ਇੱਕ ਦੂਜੇ ਨਾਲ ਮਿਲ ਕੇ ਰਹਿੰਦੇ ਆ। ਉਹਦਾ ਹਸਬੈਂਡ ਜੋਬ 'ਤੇ ਜਾਂਦਾ, ਉਹਦੀ ਵਾਈਫ ਸਾਰਾ ਦਿਨ ਆਪਣੇ ਛੋਟੇ ਮੋਟੇ ਘਰ ਦੇ ਕੰਮ ਕਰਦੀ ਰਹਿੰਦੀ, ਸ਼ਾਮ ਨੂੰ ਆਉਂਦੀ ਤਾਂ ਉਹ ਮਿਲ ਕੇ ਖਾਣਾ ਖਾਂਦੇ, ਬਹਿੰਦੇ, ਆਪਣਾ ਸੁਖੀ ਜੀਵਨ ਬਤੀਤ ਕਰ ਰਹੇ ਸੀ। ਤਾਂ ਉਹ ਸਾਹਮਣੇ ਘਰ ਵਾਲੇ ਉਹਨਾਂ ਨੂੰ ਦੇਖਦੇ ਅਤੇ ਇੱਕ ਵਾਰੀ ਦੇਖਦਿਆਂ ਦੇਖਦਿਆਂ ਉਹਨਾਂ ਨੂੰ ਪਤਾ ਲੱਗਿਆ ਕਿ ਉਸਦੇ ਹਸਬੈਂਡ ਦੀ ਡੈਥ ਹੋ ਗਈ, ਤਾਂ ਉਹਨਾਂ ਨੂੰ ਲੱਗਿਆ ਕਿ ਆਪਾਂ ਇਹਨਾਂ ਨੂੰ ਦੇਖਦੇ ਹਾਂ ਵਿੰਡੋ ਰਾਹੀਂ, ਤਾਂ ਇਹਨਾਂ ਨਾਲ ਜਾ ਕੇ ਗੱਲਬਾਤ ਕਰਨੀ ਚਾਹੀਦੀ ਹੈ, ਮਿਲਣਾ ਚਾਹੀਦਾ। ਤਾਂ ਚਲੋ ਉਹ ਉਹਨਾਂ ਨੂੰ ਮਿਲਣ ਗਏ, ਤਾਂ ਉਹਨੇ ਜਾ ਕੇ ਉਸਦੀ ਵਾਈਫ ਨੂੰ ਕਿਹਾ ਕਿ ਅਸੀਂ ਤੁਹਾਨੂੰ ਉਸ ਵਿੰਡੋ ਰਾਹੀਂ ਦੇਖਦੇ ਸੀ ਕਿ ਤੁਸੀਂ ਬੜੇ ਹਸਬੈਂਡ ਵਾਈਫ ਇੱਕ ਦੂਜੇ ਨਾਲ ਬੜੇ ਖੁਸ਼ ਸੀ, ਬੜੀ ਵਧੀਆ ਤੁਹਾਡੀ ਜ਼ਿੰਦਗੀ ਚੱਲਦੀ ਸੀ, ਉਹ ਸਵੇਰੇ ਜਾਂਦੇ ਸੀ, ਤੁਸੀਂ ਸ਼ਾਮ ਸਾਰਾ ਦਿਨ ਬਿਜ਼ੀ ਰਹਿੰਦੇ ਸੀ, ਅਤੇ ਤੁਹਾਨੂੰ ਦੇਖ ਕੇ ਸਾਨੂੰ ਬੜਾ ਅੱਛਾ ਲੱਗਾ। ਅਤੇ ਉਹ ਕਹਿੰਦੇ ਅਸੀਂ ਇਸ ਕਰਕੇ ਅੱਛੇ ਹੋ ਗਏ, ਅਸੀਂ ਇਸ ਕਰਕੇ ਮੈਂ ਆਪਣੇ ਆਪ ਨੂੰ ਸਾਰਾ ਦਿਨ ਬਿਜ਼ੀ ਰੱਖਦੀ, ਖੁਸ਼ ਰੱਖਦੀ ਕਿ ਅਸੀਂ ਤੁਹਾਨੂੰ ਦੇਖਦੇ ਸੀ ਕਿ ਇਹਨਾਂ ਦੇ ਦੋ ਬੱਚੇ ਆ ਅਤੇ ਆਪਣੀ ਫੈਮਿਲੀ ਨਾਲ ਸਵੇਰੇ ਟਾਈਮ ਖਾਣਾ ਖਾਂਦੇ ਆ, ਇਹ ਖੁਸ਼ ਰਹਿੰਦੇ ਆ ਅਤੇ ਸਾਨੂੰ ਵੀ ਖੁਸ਼ ਰਹਿਣਾ ਚਾਹੀਦਾ ਹੈ। ਮਤਲਬ ਸਮਝ ਗਏ? ਅਸੀਂ ਦੂਸਰੇ ਨੂੰ ਦੇਖ ਕੇ ਇਹ ਸੋਚਦੇ ਹਾਂ ਕਿ ਇਹਨਾਂ ਦੀ ਲਾਈਫ ਬੜੀ ਅੱਛੀ ਹੈ, ਅਤੇ ਦੂਜੇ ਦੂਜੇ ਨੂੰ ਦੇਖ ਕੇ, ਹਮੇਸ਼ਾ ਦੂਜੇ ਨੂੰ ਦੇਖ ਕੇ ਜਿਊਣਾ, ਕਾਪੀ ਕਰਨਾ ਇਨਸਾਨ ਦੀ ਆਦਤ ਬਣ ਗਈ ਹੈ।
ਸੱਚ ਜਾਣੋ, ਜਦੋਂ ਤੱਕ ਕੋਈ ਫੋਲਿਆ ਨਹੀਂ, ਜਦੋਂ ਤੱਕ ਕੋਈ ਕੁਛ ਖੋਲ੍ਹਿਆ ਨਹੀਂ, ਸੱਚਾਈ ਦਾ ਪਤਾ ਨਹੀਂ ਚੱਲਦਾ। ਅਤੇ ਅਸੀਂ ਜੋ ਆ ਨਾ, ਅਸੀਂ ਬੰਦ ਡੱਬੇ 'ਤੇ ਜ਼ਿਆਦਾ ਜ਼ਿਆਦਾ ਯਕੀਨ ਅਤੇ ਜ਼ਿਆਦਾ ਐਕਸਾਈਟਡ ਹੁੰਦੇ ਹਾਂ। ਜੋ ਤਾਂ ਜਿਹਦੇ ਬਾਰੇ ਨਹੀਂ ਪਤਾ, ਉਸ ਦੇ ਭੇਤ ਜੋ ਨੇ ਉਹ ਸਾਨੂੰ ਬੜੇ ਵੱਡੇ ਵੱਡੇ ਲੱਗਦੇ ਆ ਕਿ ਵਾਹ ਵਾਹ ਵਾਹ, ਜ਼ਿੰਦਗੀ ਹੋਵੇ ਤਾਂ ਇਹਨਾਂ ਵਰਗੀ, ਜ਼ਿੰਦਗੀ ਹੋਵੇ ਤਾਂ ਇਹਨਾਂ ਵਰਗੀ। ਅਤੇ ਜਦੋਂ ਫੋਲਿਆਂ ਵਿੱਚ ਅੰਦਰ ਵੜੇ, ਉਹੀ ਗੱਲ ਹੋ ਗਈ ਨਾ, ਜਾਂ ਵਾਹ ਪਿਆ ਜਾਣੀਏ ਜਾਂ ਰਾਹ ਪਿਆ ਜਾਣੀਏ। ਇਸੇ ਤਰ੍ਹਾਂ ਨਾਲ ਇਨਸਾਨ ਦੀ ਅੱਗੇ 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 ਜਾਣ ਦੀ ਆਦਤ ਉਸਨੂੰ ਹਮੇਸ਼ਾ ਪਰੇਸ਼ਾਨ ਵੀ ਕਰਦੀ ਹੈ, ਸਕਸੈਸ ਦੇ ਬੇਸ਼ੱਕ ਦਿੰਦੀ ਹੈ, ਪਰ ਉਹ ਚੀਜ਼ਾਂ ਦਾ ਆਨੰਦ ਲੈਣ ਨਹੀਂ ਦਿੰਦੀ ਜਿਸ ਜਗ੍ਹਾ 'ਤੇ ਉਸਨੂੰ ਥੋੜ੍ਹੀ ਖੁਸ਼ੀ ਮਿਲ ਰਹੀ ਹੁੰਦੀ ਹੈ। ਇੱਕ ਐਗਜ਼ਾਮਪਲ ਹੋਰ ਸੁਣੋ। ਕਹਿੰਦੇ ਇੱਕ ਲੱਕੜਹਾਰਾ ਸੀ, ਉਹ ਨਾ ਜੰਗਲ 'ਚ ਲੱਕੜੀਆਂ ਕੱਟਣ ਜਾਂਦਾ ਸੀ। ਜਦੋਂ ਉਹਨੇ ਲੱਕੜੀ ਕੱਟਣ ਜਾਣਾ ਤਾਂ ਉੱਥੇ ਇੱਕ ਸਾਧੂ ਬੈਠਾ ਹੁੰਦਾ ਸੀ, ਛਾਂ ਦੇ ਥੱਲੇ ਭਗਤੀ ਕਰ ਰਿਹਾ ਹੁੰਦਾ ਸੀ। ਕੋਈ ਕੋਈ ਭਗਤ ਸੀ, ਭਗਤੀ ਕਰ ਰਿਹਾ ਸੀ, ਮੰਨ ਲਓ ਕਿਸੇ ਨੂੰ ਵੀ ਕਹਿ ਲਓ ਆਪਾਂ, ਕੋਈ ਪੀਰ ਫਕੀਰ ਸੀ। ਅਤੇ ਉਹ ਲੱਕੜਹਾਰਾ ਸ਼ਾਮ ਨੂੰ ਥੱਕ ਟੁੱਟ ਕੇ ਥੋੜ੍ਹੀਆਂ ਜਿਹੀਆਂ ਲੱਕੜੀਆਂ ਲੈਣ ਜਾਣੀਆਂ, ਅਗਲੇ ਦਿਨ ਫੇਰ ਉਹਨੇ ਲਟਕੇ ਜਿਹੇ ਮੂੰਹ ਨਾਲ ਜਾਣਾ ਅਤੇ ਜਦੋਂ ਸ਼ਾਮ ਨੂੰ ਆਉਣਾ, ਹੱਥ ਥੱਕ ਟੁੱਟ ਕੇ, ਟੁੱਟਿਆ ਹੋਇਆ, ਪਸੀਨੇ ਨਾਲ ਭਿੱਜਿਆ ਹੋਇਆ, ਅਤੇ ਲੱਕੜੀਆਂ ਚੱਕ ਕੇ ਨਮਸਕਾਰ ਕਰਕੇ ਜਾਣਾ ਉਹਨੇ ਸਾਧੂ ਨੂੰ, ਅਤੇ ਆਉਂਦੇ ਹੋਏ ਵੀ ਨਮਸਕਾਰ ਕਰਨਾ ਅਤੇ ਲੰਘ ਜਾਣਾ। ਸਾਧੂ ਰੋਜ਼ ਉਹਨੂੰ ਦੇਖਦਾ ਸੀ ਅਤੇ ਉਸਨੂੰ ਬੜਾ ਉਹਦੇ 'ਤੇ ਇੱਕ ਦਿਨ ਰਹਿਮ ਜਿਹਾ ਆਇਆ ਅਤੇ ਉਹਨੇ ਕਿਹਾ ਕਿ ਲੱਕੜੀਆਂ ਲੈਣ ਜਾ ਰਿਹਾ ਏਂ? ਕਹਿੰਦੇ ਹਾਂ। ਕਹਿੰਦਾ ਥੋੜ੍ਹਾ ਅੱਗੇ ਜਾ, ਅੱਗੇ ਹੋ, ਅੱਗੇ ਹੋ। ਉਹ ਨਮਸਕਾਰ ਕਰਕੇ ਚਲਾ ਗਿਆ ਅਤੇ ਉਹਨੇ ਸੋਚਿਆ ਕਿ ਆਹੋ ਰੋਜ਼ ਹੀ ਇੱਥੋਂ ਲੱਕੜੀਆਂ ਵੱਢ ਵੱਢ ਲੈਨਾ, ਇੱਥੋਂ ਹੀ ਲੈ ਕੇ ਅਤੇ ਮੁੜ ਜਾਂਦਾ, ਅੱਗੇ ਅੱਗੇ ਕਿਹਾ ਸਾਧੂ ਦੀ ਸੁਣ ਲੈਨਾ, ਥੋੜ੍ਹਾ ਅੱਗੇ ਜਾ ਕੇ ਦੇਖਦਾ। ਤਾਂ ਉਹ ਥੋੜ੍ਹਾ ਅੱਗੇ ਗਿਆ ਅਤੇ ਉਸਨੂੰ ਚੰਦਨ ਦੇ ਦਰਖਤ ਮਿਲੇ। ਉਹ ਬੜਾ ਖੁਸ਼ ਹੋਇਆ ਕਿ ਵਾਹ, ਬਾਬੇ ਨੇ ਕਿਹਾ ਸੀ ਅੱਗੇ ਅੱਗੇ, ਤੇ ਆਹ ਤੇ ਬੜੀਆ ਹੋ ਗਿਆ। ਚੰਦਨ ਦੀ ਲੱਕੜੀ ਉਹਨੇ ਵੱਢੀ, ਉਹਨੇ ਉਹ ਵੇਚੀ, ਉਹ ਮਹਿੰਗੀ ਵਿਕੀ ਮਾਰਕੀਟ ਦੇ ਵਿੱਚ, ਪੈਸਾ ਜ਼ਿਆਦਾ ਆ ਗਿਆ। ਅਤੇ ਜਦੋਂ ਉਹਨੇ ਚੰਦਨ ਦੀ ਲੱਕੜੀ ਦੀ ਵੇਚਣ ਲੱਗ ਗਿਆ, ਥੋੜ੍ਹੇ ਦਿਨ ਗਿਆ ਅਤੇ ਉਹਨੇ ਕਿਹਾ ਬਾਬੇ ਨੇ ਕਿਹਾ ਸੀ ਅੱਗੇ ਅੱਗੇ, ਹੋਰ ਅੱਗੇ ਜਾ ਕੇ ਵੇਖਣਾ। ਅਤੇ ਉਹ ਥੋੜ੍ਹਾ ਜਿਹਾ ਹੋਰ ਅੱਗੇ ਚਲਾ ਗਿਆ। ਜਦੋਂ ਉਹ ਥੋੜ੍ਹਾ ਜਿਹਾ ਹੋਰ ਅੱਗੇ ਗਿਆ ਤਾਂ ਉੱਥੇ ਉਹਨੂੰ ਚਾਂਦੀ ਦੀ ਖਦਾਨ ਮਿਲੀਆਂ, ਚਾਂਦੀ ਚਮਕੇ, ਹੈ ਨਾ। ਅਤੇ ਉਹ ਕਹਿੰਦਾ ਲੈ ਬਈ ਆਹ ਤਾਂ ਚਾਂਦੀ ਹੋ ਗਈ। ਉਹਨੇ ਉਹ ਸਾਰਾ ਦਿਨ ਚਾਂਦੀ ਇਕੱਠੀ ਕੀਤੀ, ਅਗਲੇ ਦਿਨ ਮਾਰਕੀਟ 'ਚ ਵੇਚੀ, ਹੋਰ ਅਮੀਰ ਹੋ ਗਿਆ। ਉਹਨੇ ਉਹ ਚਾਂਦੀ ਨੂੰ ਇਗਨੋਰ ਮਾਰ ਕੇ ਕਿਹਾ ਬਾਬੇ ਨੇ ਕਿਹਾ ਸੀ ਅੱਗੇ ਅੱਗੇ, ਹੁਣ ਹੋਰ ਅੱਗੇ ਜਾਣਾ। ਤਾਂ ਉਸ ਤੋਂ ਅਗਲੇ ਦਿਨ ਉਹ ਹੋਰ ਅੱਗੇ ਚਲਾ ਗਿਆ, ਉੱਥੇ ਉਹਨੂੰ ਸੋਨੇ ਦੀਆਂ ਖਦਾਨਾਂ ਮਿਲ ਗਈਆਂ। ਅਤੇ ਜਦੋਂ ਉਹਨੂੰ ਸੋਨੇ ਦੀਆਂ ਖਦਾਨਾਂ ਮਿਲੀਆਂ ਤਾਂ ਉਹਨੂੰ ਉੱਥੋਂ ਵੀ ਰੱਜ ਨਾ ਆਇਆ। ਉਹ ਕਹਿੰਦਾ ਥੋੜ੍ਹਾ ਹੋਰ ਅੱਗੇ ਜਾਣਾ, ਇਹਦੇ ਤੋਂ ਪਤਾ ਨਹੀਂ ਅੱਗੇ ਕੀ। ਅਤੇ ਅੱਗੇ ਉਹਨੂੰ ਹੀਰੇ ਕੋਲੇ ਦੀਆਂ ਖਦਾਨਾਂ ਦੇ ਵਿੱਚ ਹੀਰੇ ਮਿਲ ਗਏ। ਅਤੇ ਉਹ ਕੀ ਹੋਇਆ, ਜਦੋਂ ਉਹਨੇ ਹੀਰੇ ਵੇਚੇ ਤਾਂ ਹੋਰ ਜ਼ਿਆਦਾ ਉਹ ਅਮੀਰ ਹੋ ਗਿਆ, ਬਹੁਤ ਅਮੀਰ ਹੋ ਗਿਆ। ਗੱਲ ਕੀ ਸੀ?
ਗੱਲ ਇਹ ਸੀ ਕਿ ਜਦੋਂ ਚੰਗਨ ਚੰਦਨ ਕੋਲ ਸੀ ਤੇ ਚੰਦਨ ਦੀ ਸੁਗੰਧ ਲੈਣ ਦਾ ਉਹਨੂੰ ਮੌਕਾ ਨਹੀਂ ਮਿਲਿਆ। ਉਹਨੂੰ ਚੰਦਨ ਦੀ ਲੱਕੜੀ ਵੇਚ ਕੇ ਪੈਸਾ ਜੋ ਲਿਆ, ਉਸਨੂੰ ਪਰਿਵਾਰ ਦਾ ਸੁੱਖ ਹੋਇਆ, ਪਰ ਉਸਨੇ ਉਸ ਜਗ੍ਹਾ ਦਾ ਆਨੰਦ ਨਹੀਂ ਮਾਣਿਆ। ਤੇ ਜਦੋਂ ਉਹ ਚਾਂਦੀ ਕੋਲ ਸੀ ਤਾਂ ਉਹਨੂੰ ਚਾਂਦੀ ਦੀ ਚਮਕ ਨਹੀਂ ਦਿਖੀ, ਸਿਰਫ ਲਾਲਚ ਦਿਖਿਆ, ਉਸਨੂੰ ਵੇਚ ਕੇ ਕਿੱਦਾਂ ਮੈਂ ਹੋਰ ਚੀਜ਼ ਕਰ ਲੈਣੀ ਉਹ ਦਿਖੀ। ਤੇ ਜਦੋਂ ਸੋਨੇ ਕੋਲ ਗਿਆ ਤਾਂ ਉਸਨੂੰ ਸੋਨਾ ਦਿਖਿਆ ਹੀ ਨਹੀਂ, ਕਿਉਂਕਿ ਉਹਨੂੰ ਲੱਗਿਆ ਕਿ ਇਹ ਤੇ ਸੋਨਾ, ਇਹ ਤੇ ਬੇਸ਼ੁਮਾਰ ਕੀਮਤੀ ਹੈ, ਪਰ ਇਹ ਤੋਂ ਵੀ ਅੱਗੇ ਮੈਨੂੰ ਹੋਰ ਕੀਮਤੀ ਚੀਜ਼ਾਂ ਮਿਲਣਗੀਆਂ। ਉਹੀ ਗੱਲ ਹੋ ਗਈ, ਜਦੋਂ ਇਨਸਾਨ ਕੋਲ ਥੋੜ੍ਹਾ ਆ ਜਾਂਦਾ, ਉਹ ਥੋੜ੍ਹੇ ਤੋਂ ਹੋਰ ਇਨਵੈਸਟ ਕਰਕੇ ਜ਼ਿਆਦਾ, ਉਸ ਥੋੜ੍ਹੇ ਤੋਂ ਹੋਰ ਜ਼ਿਆਦਾ, ਉਸ ਥੋੜ੍ਹੇ ਤੋਂ ਹੋਰ ਜ਼ਿਆਦਾ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਇਹੀ ਸੋਚਦਾ ਏ ਕਿ ਹੋਰ ਹੋ ਜਾਵੇ, ਇਹਨੂੰ ਵੀ ਇਨਵੈਸਟ ਕਰ ਲੈਣਾ, ਇਹਨੂੰ ਵੀ ਇਨਵੈਸਟ ਕਰ ਲੈਣਾ। ਆਮ ਤੁਸੀਂ ਦੇਖਿਆ ਹੋਣਾ, ਯਾਦ ਹੋਣਾ ਤੁਹਾਨੂੰ, ਕਦੇ ਆਲੇ ਦੁਆਲੇ ਰਿਸ਼ਤੇਦਾਰੀ ਦੇ ਵਿੱਚ ਪਹਿਲਾਂ ਕਦੇ ਕੁਛ ਵੀ ਨਹੀਂ ਸੀ ਅਤੇ ਫਿਰ ਥੋੜ੍ਹੇ ਜਿਹੇ ਪੈਸੇ ਆ ਗਏ ਅਤੇ ਉਹਨੂੰ ਐਫ ਡੀ ਬਣਾ ਲਈ, ਇਹਨੂੰ ਡਬਲ ਕਰਨਾ, ਫਿਰ ਉਹਨੂੰ ਟ੍ਰਿਪਲ ਕਰਨਾ, ਫਿਰ ਇਹ ਤੋਂ ਜ਼ਮੀਨ ਲੈਣੀ ਹੈ, ਫਿਰ ਇਹ ਤੋਂ ਘਰ ਬਣਾਉਣਾ, ਫਿਰ ਇਹ ਤੋਂ ਹੋਰ ਜ਼ਮੀਨ ਲੈਣੀ ਹੈ, ਫਿਰ ਉਹ ਤੋਂ ਹੋਰ ਫਾਇਦਾ ਲੈਣਾ। ਘਰ ਨਹੀਂ ਜੀ ਬਣਾਉਣਾ, ਕੀ ਕਰਨਾ ਹੈ, ਇੱਥੋਂ ਕਿਹੜਾ ਕੋਈ ਫਾਇਦਾ ਹੋਣਾ, ਜ਼ਮੀਨ ਬਣਾਉਂਦੇ ਹਾਂ, ਜ਼ਮੀਨ ਤੋਂ ਅਸੀਂ ਹੋਰ ਵਿੱਚ ਉਹ ਕਰਾਂਗੇ। ਮਤਲਬ ਜ਼ਮੀਨਾਂ ਬਣਾਉਂਦੇ ਬਣਾਉਂਦੇ ਹੀ ਅਸੀਂ ਖੁਦ ਜ਼ਮੀਨ ਬਣ ਗਏ, ਮਿੱਟੀ ਬਣ ਗਏ। ਆਨੰਦ ਤੇ ਨਾ ਨਾ ਲਿਆ ਕਿਸੇ ਚੀਜ਼ ਦਾ, ਮਸ਼ੀਨ ਹੀ ਬਣੇ ਰਹੇ ਨਾ ਸਾਰੀ ਉਮਰ। ਅਸਲ ਦੇ ਵਿੱਚ ਕੀ ਹੈ, ਅਸਲ ਦੇ ਵਿੱਚ ਕੀ ਹੈ, ਜ਼ਿਆਦਾ ਹੋਣਾ ਚਾਹੀਦਾ, ਹੋਰ ਅੱਗੇ ਜਾਣਾ ਚਾਹੀਦਾ, ਪਰ ਇੰਨਾ ਅੱਗੇ ਨਹੀਂ ਜਾਣਾ ਚਾਹੀਦਾ ਕਿ ਜਿਸ ਚੀਜ਼ ਦਾ ਆਨੰਦ ਉਹ ਅੱਗੇ ਵਧਣ 'ਚ ਅਸੀਂ ਲੈ ਲੈਣਾ ਭੁੱਲ ਰਹੇ ਹਾਂ, ਉਹ ਜ਼ਰੂਰ ਲੈ ਰਹੀਏ ਅਤੇ ਤਾਂ ਕਿ ਸਾਨੂੰ ਇਹ ਜੋ ਵਕਤ ਹੈ ਇਸ ਨੂੰ ਇੰਜੋਏ ਕਰ ਪਾਈਏ। ਯਾਨੀ ਬਚਪਨ ਦੇ ਵਿੱਚ ਬਚਪਨ ਨੂੰ ਇੰਜੋਏ ਕਰਨਾ, ਜਵਾਨੀ 'ਚ ਜਵਾਨੀ ਨੂੰ ਇੰਜੋਏ ਕਰਨਾ, ਉਸ ਤੋਂ ਬਾਅਦ ਬੁਢਾਪੇ ਦੇ ਵਿੱਚ ਉਹ ਚੀਜ਼ਾਂ ਜੋ ਸਾਡੇ ਨਾਲ ਚੰਗੀਆਂ ਚੰਗੀਆਂ ਬੀਤੀਆਂ ਹੋਈਆਂ ਨੇ ਉਸ ਨੂੰ ਇੰਜੋਏ ਕਰਨਾ, ਅਤੇ ਜਿੰਨੀ ਚੀਜ਼ ਸਾਡੇ ਕੋਲ ਹੈ ਉਸ ਵਿੱਚ ਸਬਰ ਨਾਲ ਜਿਉਣਾ ਹੀ ਜ਼ਿੰਦਗੀ ਦਾ ਸਵਾਦ ਹੈ। ਬੜੀ ਵਧੀਆ ਗੱਲ ਹੈ ਅਗਰ ਸਮਝ ਆ ਜਾਵੇ ਤਾਂ, ਹੈ ਨਾ। ਚਲੋ, ਤੇਰਾਂ ਨਵੰਬਰ ਵੀਹ ਸੌ ਚੌਵੀ ਦਿਨ ਬੁੱਧਵਾਰ ਦਾ, ਤਿਥੀ ਅੱਜ ਦਵਾਦਸ਼ੀ ਤਿਥੀ ਹੈ, ਰੇਵਤੀ ਨਕਸ਼ਤਰ, ਗੰਡਮੂਲ ਬਣੇ ਹੋਏ ਨੇ ਕੱਲ੍ਹ ਸਵੇਰ ਤੱਕ, ਉਸ ਤੋਂ ਬਾਅਦ ਵੀ ਗੰਡਮੂਲ ਦਾ ਨਕਸ਼ਤਰ ਹੈ ਤਾਂ ਗੰਡਮੂਲ ਚੱਲਣਗੇ। ਬੁੱਧਵਾਰ ਦਾ ਦਿਨ, ਰੇਵਤੀ ਨਕਸ਼ਤਰ, ਬ੍ਰਜ ਯੋਗ, ਮੀਨ ਰਾਸ਼ੀ ਵਿੱਚ ਚੰਦਰਮਾ, ਪੰਚਕ ਅੱਜ ਸਮਾਪਤ ਹੋਏਗੀ ਕੱਲ੍ਹ ਸਵੇਰੇ ਤੜਕੇ ਔਰ ਪ੍ਰਦੋਸ਼ ਵਰਤ ਰਹੇਗਾ। ਨਾਲ ਹੀ ਗ੍ਰਹਿਾਂ ਦੇ ਮੁਤਾਬਕ ਆਪਾਂ ਤੁਹਾਨੂੰ ਦੱਸਿਆ ਸੀ ਚੰਦਰ ਰਾਹੂ ਦਾ ਯੋਗ ਅੱਜ ਵੀ ਪੂਰਾ ਦਿਨ ਬਣਨ ਵਾਲਾ ਹੈ। ਚੰਦਰ ਰਾਹੂ ਦਾ ਯੋਗ, ਬੁੱਧ ਦਾ ਨਕਸ਼ਤਰ, ਔਰ ਬੁੱਧ ਜੋ ਹੈ ਜੇਸ਼ਠਾ ਨਕਸ਼ਤਰ, ਉਹ ਵੀ ਆਪਣੇ ਹੀ ਨਕਸ਼ਤਰ ਬੁੱਧ ਦੇ ਨਕਸ਼ਤਰ 'ਚ, ਤੇ ਚੰਦਰ ਵੀ ਅੱਜ ਰੇਵਤੀ ਯਾਨੀ ਬੁੱਧ ਦੇ ਨਕਸ਼ਤਰ 'ਚ ਕੀ ਪ੍ਰਭਾਵ ਪਵੇਗਾ ਬਾਰਾਂ ਰਾਸ਼ੀਆਂ ਤੇ, ਇਸ ਤੇ ਚਰਚਾ ਕਰਦੇ ਹਾਂ। ਰਾਹੂ ਕਾਲ ਦਾ ਟਾਈਮ ਅੱਜ ਦੇ ਦਿਨ, ਅੱਜ ਯਾਨੀ ਕਿ ਮੰਗਲਵਾਰ ਵਾਲੇ ਦਿਨ ਜੋ ਗ੍ਰਹਿਾਂ ਦੇ ਮੁਤਾਬਕ ਰਾਹੂ ਕਾਲ ਦਾ ਟਾਈਮ ਰਹੇਗਾ, ਨਹੀਂ ਅੱਜ ਹੈਗਾ ਬੁੱਧਵਾਰ, ਅੱਜ ਤੇਰਾਂ ਤਰੀਕ ਨੂੰ ਬੁੱਧਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ ਬਾਰਾਂ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਰਹੇਗਾ। ਉਹ ਥੋੜ੍ਹਾ ਇੱਧਰ ਉੱਧਰ ਹੋ ਗਿਆ। ਬਾਰਾਂ ਤੋਂ ਡੇਢ ਵਜੇ ਦਾ ਟਾਈਮ ਰਾਹੂ ਕਾਲ ਦਾ। ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ। ਗੁਰੂ ਵਕਰੀ ਹੈ, ਜੋ ਸ਼ਨੀ ਹੈ ਵੀ ਵਕਰੀ ਚੱਲ ਰਿਹਾ, ਰਾਹੂ ਕੇਤੂ ਵੀ ਵਕਰੀ ਗ੍ਰਹਿ ਨੇ, ਪੁੱਠੇ ਚੱਲਦੇ ਪਏ ਆ। ਸ਼ਨੀ ਵਕਰੀ ਹੋਣ ਕਰਕੇ ਸੱਟ ਚੋਟ ਤੋਂ ਬਚਣਾ ਹੈ ਜੀ, ਵਾਹਨ ਬਹੁਤ ਧਿਆਨ ਨਾਲ ਚਲਾਉਣਾ ਹੈ। ਸੱਟ ਚੋਟ ਐਕਸੀਡੈਂਟਲ ਹਾਦਸੇ ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਰਹੇ ਨੇ, ਥੋੜ੍ਹਾ ਸੰਭਲ ਕੇ ਚਲਾਓ। ਜ਼ਿੰਦਗੀ ਤੋਂ ਕੀਮਤੀ ਕੁਝ ਨਹੀਂ ਹੈ, ਠੀਕ ਹੈ। ਭਾਵੇਂ ਗੱਡੀਆਂ ਕਿੰਨੀਆਂ ਵੀ ਕੀਮਤੀ ਕਿਉਂ ਨਾ ਹੋਣ, ਸਾਨੂੰ ਨਹੀਂ ਬਚਾ ਸਕਦੀਆਂ। ਸਪੀਡ ਹੀ ਸਾਡੀ ਦੁਸ਼ਮਣ ਹੈ, ਤਾਂ ਇਸ ਕਰਕੇ ਬਹੁਤ ਹੌਲੀ ਆਰਾਮ ਨਾਲ ਚੱਲਣ 'ਤੇ ਬਚਾਅ 'ਚ ਹੀ ਬਚਾਅ ਵਾਲੀ ਗੱਲ ਜਿਹੜੀ ਹੈ ਨਾ ਉਹ ਢੁਕਦੀ ਹੈ। ਤਾਂ ਗ੍ਰਹਿਾਂ ਦੀਆਂ ਯੁਤੀਆਂ 'ਤੇ ਵਕਰੀ ਗ੍ਰਹਿ ਪੁੱਠੇ ਚੱਲਦੇ ਆ, ਤਾਂ ਬਚੋ। ਸਭ ਤੋਂ ਪਹਿਲਾਂ ਜਾਣਦੇ ਆ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਥੋੜ੍ਹੇ ਕੁਐਸਚਨ ਕੀਤੇ ਹੋਏ ਆ ਕਈਆਂ ਨੇ, ਉਹਨਾਂ ਦੇ ਆਪਾਂ ਤੁਹਾਨੂੰ ਜਵਾਬ ਦੇਵਾਂਗੇ। ਚੰਦਰ ਰਾਹੂ ਦਾ ਯੋਗ ਜੋ ਬਣਿਆ ਮੀਨ ਰਾਸ਼ੀ ਵਿੱਚ, ਇਸ ਦੇ ਮੁਤਾਬਕ ਅੱਜ ਵੀ ਚੰਦਰਮਾ ਬਾਰ੍ਹਵੇਂ ਸਥਾਨ ਵਿੱਚ, ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ। ਦਿਮਾਗੀ ਟੈਨਸ਼ਨ ਥੋੜ੍ਹੀ ਬਣੀ ਰਹੇਗੀ, ਉਲਝੇਵੇਂ ਥੋੜ੍ਹੇ ਬਣੇ ਰਹਿਣਗੇ, ਮਨ ਦੇ ਮੁਤਾਬਕ ਚੀਜ਼ਾਂ ਨਹੀਂ ਹੋ ਰਹੀਆਂ, ਇਸ ਕਰਕੇ ਲੱਗੇਗਾ ਕਿ ਜਿਵੇਂ ਬਲੋਕੇਜ ਹੀ ਹੋਈ ਪਈ ਹੈ ਹਰ ਪਾਸੇ ਤੋਂ। ਤਾਂ ਬੁੱਧ ਅੱਠ ਨੂੰ ਸ਼ੁਭ ਕਰਨ ਦੇ ਲਈ ਅੱਠ ਫਲ ਲੈ ਕੇ ਅੱਜ ਧਾਰਮਿਕ ਸਥਾਨ ਤੇ ਬੁੱਧਵਾਰ ਵਾਲੇ ਦਿਨ ਰੱਖ ਦਿਓ, ਰਿਲੈਕਸ ਮਿਲ ਜਾਏਗੀ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਨੇ ਦੁੱਧ ਦਾ ਪੈਕੇਟ ਤੁਸੀਂ ਅੱਜ ਵੀ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਬੁੱਧ ਦਾ ਨਕਸ਼ਤਰ ਮਿੱਤਰ ਹੈ, ਧਨ ਕੰਮ ਕਾਰ ਬਿਜ਼ਨਸ ਚੰਗਾ ਚੱਲੇਗਾ, ਕੋਈ ਨਵੀਂ ਡੀਲ ਹੋਏਗੀ, ਪੇਪਰਾਂ ਨੂੰ ਲੈ ਕੇ ਭੱਜ ਨੱਠ ਬਣੀ ਰਹੇਗੀ, ਹਸਪੀਟਲ ਜਾਂ ਬੈਂਕ ਦੇ ਚੱਕਰ ਲੱਗ ਸਕਦੇ ਆ, ਵਜ੍ਹਾ ਕੋਈ ਵੀ ਹੋਵੇ। ਮੱਥੇ ਤੇ ਚੰਦਨ ਲਗਾ ਲਓ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਬੁੱਧ ਦਾ ਨਕਸ਼ਤਰ ਮਿੱਤਰ ਆਪਣੇ ਵੱਲ, ਆਪਣੀ ਪਰਸਨੈਲਿਟੀ ਵੱਲ, ਆਪਣੇ ਕੰਮਾਂ ਕਾਰਾਂ ਵੱਲ ਤੇ ਆਪਣੇ ਰਹਿੰਦੇ ਕੰਮ ਜਾਂ ਕੋਈ ਵਿਗੜੇ ਰਿਸ਼ਤਿਆਂ ਨੂੰ ਸਹੀ ਕਰਨ ਦੇ ਲਈ ਕੋਸ਼ਿਸ਼ਾਂ ਹਰ ਪਾਸੇ ਤੋਂ ਤੁਹਾਨੂੰ ਕਰਨੀਆਂ ਪੈਣਗੀਆਂ, ਤਾਂ ਹੀ ਸਕਸੈਸ ਮਿਲ ਸਕਦੀ ਆ। ਤੇ ਬੁੱਧ ਨੂੰ ਹੋਰ ਸ਼ੁਭ ਕਰਨ ਦੇ ਲਈ ਚਾਂਦੀ ਆਪਣੇ ਕੋਲ ਰੱਖੋ ਤੇ ਪੰਛੀਆਂ ਨੂੰ ਸਤਨਾਜਾ ਪਾਓ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ। ਦਿਮਾਗੀ ਪਰੇਸ਼ਾਨੀ ਥੋੜ੍ਹੀ ਵਧਣ ਵਾਲੀ ਹੈ, ਬਹਿਸਬਾਜ਼ੀ ਜ਼ਿਆਦਾ ਹੋਣ ਵਾਲੀ ਹੈ, ਚਾਹੇ ਮਾਤਾ ਪਿਤਾ ਹੋਣ ਤੇ ਚਾਹੇ ਭਾਈ ਭੈਣ ਹੋਣ। ਠੀਕ ਹੈ, ਤੁਸੀਂ ਭਾਵੇਂ ਆਪਣੀ ਜਗ੍ਹਾ ਸਹੀ ਹੋ ਕਿਉਂਕਿ ਮੰਗਲ ਲਗਨ 'ਚ ਪਰ ਹੈ ਤਾਂ ਨੀਚ ਦਾ, ਤਾਂ ਬੁੱਧ ਬੁੱਧ ਬਹੁਤੀਆਂ ਜਗ੍ਹਾ ਤੇ ਚੁੱਪ ਰਹਿਣਾ ਹੀ ਤੁਹਾਡੇ ਲਈ ਸ਼ੁਭਤਾ ਦੇਵੇਗਾ। ਰੈੱਡ ਕਲਰ ਤੁਹਾਡਾ ਅੱਜ ਸ਼ੁਭ। ਲੀਓ ਸਿੰਘ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਸਿਤਾਰਿਆਂ ਦੇ ਹਿਸਾਬ ਨਾਲ ਧਨ ਕੰਮ ਕਾਰ ਬਿਜ਼ਨਸ ਲਈ ਸਿਤਾਰੇ ਸ਼ੁਭ ਹੋਏ, ਪੈਸਾ ਕਿਤੋਂ ਨਾ ਕਿਤੋਂ ਆਇਆ ਤੇ ਥੋੜ੍ਹੀਆਂ ਕਮੀਆਂ ਜੋ ਸੀ, ਪਰੇਸ਼ਾਨੀਆਂ ਜੋ ਸੀ, ਕੈਸ਼ ਇਨ ਹੈਂਡ ਦੀ ਕਮੀ ਜੋ ਸੀ ਉਹ ਤੁਹਾਡੀ ਬਿਲਕੁਲ ਪੂਰੀ ਹੋਈ, ਖਰਚੇ ਵੀ ਹੋਏ ਤੇ ਪੈਸਾ ਵੀ ਆਇਆ, ਜਿਸ ਕਰਕੇ ਥੋੜ੍ਹਾ ਮਨ ਖੁਸ਼ ਰਿਹਾ। ਬੱਚਿਆਂ ਨਾਲ ਟਾਈਮ ਸਪੈਂਡ ਹੋਏਗਾ, ਮੂਵੀ ਵਗੈਰਾ ਦੇਖਣ ਦਾ ਮਨ ਹੈ ਤਾਂ ਜਾ ਸਕਦੇ ਹੋ। ਸਿਤਾਰੇ ਅੱਛੇ ਆ, ਬਸ ਕਾਲਾ ਨੀਲਾ ਰੰਗ ਨਹੀਂ ਪਾਉਣਾ। ਵਰਗੋ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਵਾਲਿਆਂ ਦੇ ਲਈ ਚੰਦਰ ਰਾਹੂ ਦਾ ਯੋਗ ਬਣਿਆ ਹੋਇਆ ਹੈ ਸੱਤਵੇਂ ਸਥਾਨ ਵਿੱਚ ਤੇ ਬੁੱਧ ਬੈਠਾ ਹੈ, ਬੁੱਧ ਦਾ ਨਕਸ਼ਤਰ ਹੈ ਤੇ ਬੁੱਧ ਬੈਠਾ ਤੁਹਾਡੀ ਰਾਸ਼ੀ ਤੋਂ ਤੀਸਰੇ ਸਥਾਨ ਵਿੱਚ। ਕਿਸੇ ਨਾ ਕਿਸੇ ਨੂੰ ਪਰਿਵਾਰ ਵਿੱਚ ਦੰਦਾਂ ਦੀ ਪ੍ਰੋਬਲਮ ਆ ਸਕਦੀ ਹੈ। ਫਟਕੜੀ ਵਾਲੇ ਪਾਣੀ ਦੀ ਕੁਰਲੀ ਜ਼ਰੂਰ ਕਰੋ ਤੇ ਦੁੱਧ ਮੱਥੇ ਤੇ ਲਾਓ। ਜਦੋਂ ਤੱਕ ਸੂਰਜ ਦੂਸਰੇ ਸਥਾਨ ਵਿੱਚ ਆਪਣੀ ਬਾਣੀ 'ਚ ਮਿਠਾਸ ਤੱਤਾਪਨ ਨੂੰ ਥੋੜ੍ਹਾ ਦਬਾ ਕੇ ਰੱਖੋਗੇ ਤਾਂ ਹੀ ਘਰੇਲੂ ਮਾਹੌਲ ਠੀਕ ਰਹੇਗਾ। ਚੰਦਰ ਰਾਹੂ ਸੱਤ ਨੇ, ਤਾਂ ਇਸ ਕਰਕੇ ਤੁਸੀਂ ਅੱਜ ਰਾਤ ਨੂੰ ਦੁੱਧ ਤਾਂ ਨਹੀਂ ਪੀਣਾ, ਪਰ ਦੁੱਧ ਦਾ ਪੈਕੇਟ ਜ਼ਰੂਰ ਮੰਦਰ ਰੱਖ ਸਕਦੇ ਹੋ। ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ। ਲਿਬਰਾ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਦੇ ਲਈ ਬੁੱਧ ਦਾ ਨਕਸ਼ਤਰ ਮਿੱਤਰ ਵੀ ਹੈ ਤੇ ਆਪਾਂ ਕਹਿ ਸਕਦੇ ਹਾਂ ਕਿ ਥੋੜ੍ਹੀ ਖੱਜਲ ਖੁਆਰੀ ਵੀ ਦੇਣ ਵਾਲਾ ਹੈ। ਭੱਜ ਨੱਠ ਜ਼ਿਆਦਾ ਕਰਨ ਤੇ ਹੀ ਚੰਗੇ ਨਤੀਜੇ, ਚੰਗਾ ਕੰਮ ਕਰਨ ਦਾ ਰਿਜ਼ਲਟ ਤੁਹਾਨੂੰ ਮਿਲ ਸਕਦਾ ਹੈ। ਕੋਸ਼ਿਸ਼ ਕਰਨੀ ਹੈ ਗੁੜ ਦਾ ਸੇਵਨ ਨਹੀਂ ਕਰਨਾ ਤੇ ਦੂਸਰਾ ਦੁੱਧ 'ਚ ਹਲਕਾ ਜਿਹਾ ਕੇਸਰ ਪਾ ਕੇ ਮੱਥੇ ਤੇ ਲਾਓ ਤੇ ਜੋ ਨਕਸ਼ਤਰ ਬੁੱਧ ਦਾ ਚੱਲਦਾ ਤਾਂ ਹਰੀ ਇਲਾਇਚੀ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਹਰਾ ਰੰਗ ਬਿਲਕੁਲ ਨਹੀਂ ਪਾਉਣਾ। ਨਕਸ਼ਤਰ ਬੁੱਧ ਦਾ ਮਿੱਤਰ ਨਾ ਹੋਣ ਕਰਕੇ ਦਿਮਾਗੀ ਟੈਨਸ਼ਨ ਥੋੜ੍ਹੀ ਰਹੇਗੀ, ਕੌਨਫੀਡੈਂਸ ਜਿਹਾ ਥੋੜ੍ਹਾ ਲੱਗੇਗਾ ਕਿ ਲੂਜ਼ ਹੈ। ਖੁਸ਼ ਹੋ ਤੁਸੀਂ ਠੀਕ ਹੈ, ਪਰ ਕੁਛ ਜੋ ਚਾਹਿਆ ਸੀ ਉਸ ਤਰ੍ਹਾਂ ਨਹੀਂ ਹੋ ਰਿਹਾ, ਇਸ ਕਰਕੇ ਥੋੜ੍ਹੀ ਜਿਹੀ ਪਰੇਸ਼ਾਨੀ ਤਾਂ ਆ ਹੀ ਸਕਦੀ ਹੈ। ਬੁੱਧ ਅਸ਼ਟਮੇਸ਼ ਹੈ, ਬੈਠਾ ਵੀ ਲਗਨ ਵਿੱਚ ਹੈ, ਤਾਂ ਨਜ਼ਰਾਂ ਤੋਂ ਥੋੜ੍ਹਾ ਬਚੋ, ਆਪਣੇ ਭੇਤ ਨਾ ਦਿਓ। ਬੁੱਧ ਨੂੰ ਹੋਰ ਸ਼ੁਭ ਕਰਨ ਦੇ ਲਈ ਕੀ ਕਰਨਾ ਜੀ ਤੁਸੀਂ ਹਰੀਆਂ ਸਬਜ਼ੀਆਂ ਲੰਗਰ 'ਚ ਦੇ ਸਕਦੇ ਹੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੀ ਗੱਲ ਕਰਦੇ ਹਾਂ। ਧਨੂ ਰਾਸ਼ੀ ਵਾਲਿਆਂ ਦੇ ਲਈ ਕੰਮਕਾਰ, ਬਿਜ਼ਨਸ ਤੇ ਯਾਤਰਾ ਤਿੰਨੋਂ ਚੀਜ਼ਾਂ ਲਈ ਸਿਤਾਰੇ ਸ਼ੁਭ ਨੇ, ਪਰ ਜ਼ਿਆਦਾ ਇਨਵੈਸਟਮੈਂਟ ਹਜੇ ਨਾ ਹੀ ਕਰੋ ਤਾਂ ਚੰਗਾ। ਸਰਕਾਰੀ ਚਿੱਠੀ, ਸਰਕਾਰੀ ਨੋਟਿਸ ਤੋਂ ਵੀ ਬਚੋ। ਸ਼ੁੱਕਰ ਨੂੰ ਸ਼ੁਭ ਕਰਨ ਲਈ ਜੋ ਤੁਹਾਡੇ ਲਗਨ ਵਿੱਚ ਚੱਲ ਰਿਹਾ ਵਾਈਟ ਜਾਂ ਕਰੀਮ ਰੰਗ ਪਹਿਨੋ। ਕੈਪਰੀਕੌਨ ਮਕਰ ਰਾਸ਼ੀ ਵਾਲੇ ਕਪੂਰ ਦੀ ਟਿੱਕੀ ਆਪਣੇ ਕੋਲ ਜ਼ਰੂਰ ਰੱਖੋ ਜਾਂ ਘਰ ਵੀ ਰੱਖ ਸਕਦੇ ਹੋ। ਘਰ 'ਚ ਕਪੂਰ ਦੀਆਂ ਟਿੱਕੀਆਂ ਸ਼ੁੱਕਰ ਬਾਰਾਂ ਹੋਵੇ ਤਾਂ ਰੱਖ ਲੈਣੀਆਂ ਚਾਹੀਦੀਆਂ ਨੇ। ਯਾਤਰਾ ਠੀਕ ਠਾਕ ਜਾਏਗੀ। ਅਜੀਬ ਜਿਹਾ ਡਰ, ਅਜੀਬ ਜਿਹਾ ਭੈ ਮਨ ਵਿੱਚ ਬਣਿਆ ਰਹਿ ਸਕਦਾ, ਪਰ ਗੱਲਬਾਤ ਦੇ ਤੁਸੀਂ ਤਾਂ ਨਹੀਂ ਹਰ ਚੀਜ਼ ਨੂੰ ਅੱਛੇ ਤਰੀਕੇ ਨਾਲ ਕਵਰ ਕਰ ਲਓਗੇ, ਨੁਕਸਾਨ ਕੋਈ ਨਹੀਂ ਹੋਏਗਾ, ਉਪਾਅ ਵੀ ਕੋਈ ਨਹੀਂ ਕਰਨਾ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਠੀਕ ਠਾਕ ਹੈ। ਬਾਣੀ ਨਾਲ ਸੰਬੰਧਿਤ, ਜ਼ੁਬਾਨ ਨਾਲ ਸੰਬੰਧਿਤ ਕੰਮ ਕਰਨ ਵਾਲਿਆਂ ਦਾ ਅੱਛਾ ਇੰਪ੍ਰੈਸ਼ਨ ਪਵੇਗਾ। ਬੈਂਕ ਵਿੱਚ ਕੰਮ ਕਰਦੇ ਹੋ ਤੁਸੀਂ, ਟੀਚਿੰਗ ਦੀ ਜੋਬ ਕਰਦੇ ਹੋ ਤਾਂ ਅੱਛੀ ਤੁਹਾਡੀ ਪ੍ਰਸ਼ੰਸਾ ਹੋਏਗੀ ਤੁਹਾਡੇ ਕੀਤੇ ਕੰਮਾਂ ਦੇ ਲਈ। ਵਿਰੋਧੀ ਵੀ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਣਗੇ। ਕੋਸ਼ਿਸ਼ ਇਹ ਕਰਨੀ ਹੈ ਕਿ ਇੱਕ ਤਾਂ ਪਤਾਸੇ ਦਾ ਸੇਵਨ ਸਵੇਰ ਤੋਂ ਕਰ ਲੈਣਾ ਤੇ ਦੂਜਾ ਹਲਕੇ ਰੰਗ ਪਹਿਨਣੇ ਨੇ, ਜਿੱਦਾਂ ਸਕਿਨ ਕਲਰ ਵਗੈਰਾ ਪਹਿਨ ਸਕਦੇ ਹੋ। ਪਾਇਸੇਜ਼ ਯਾਨੀ ਮੀਨ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਚੰਦਰ ਰਾਹੂ ਲਗਨ ਵਿੱਚ, ਜਿੱਦੀ ਬਣ ਕੇ ਅੱਜ ਵੀ ਕੋਈ ਕੰਮ ਨਾ ਕਰੋ। ਸਿਹਤ ਹੁਣ ਠੀਕ ਹੁੰਦੀ ਜਾਏਗੀ। ਬੁੱਧਾ ਨਕਸ਼ਤਰ ਜੋ ਮਸਲਸ ਪ੍ਰੋਬਲਮ ਜਾਂ ਅੰਦਰੂਨੀ ਨਾੜਾਂ ਦੀ ਪ੍ਰੋਬਲਮ ਦੇ ਰਿਹਾ ਸੀ ਤਾਂ ਉਸ ਦੇ ਲਈ ਤੁਸੀਂ ਪੰਛੀਆਂ ਨੂੰ ਮਿੱਠੀ ਰੋਟੀ ਬਣਾ ਕੇ ਪਾ ਸਕਦੇ ਹੋ, ਰਿਲੈਕਸ ਮਿਲੇਗੀ ਔਰ ਪੇਟ ਸੰਬੰਧੀ ਪਰੇਸ਼ਾਨੀਆਂ ਵੀ ਘਟਣਗੀਆਂ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਗ੍ਰਹਿਾਂ ਮੁਤਾਬਕ ਕਿੱਦਾਂ ਹਰ ਚੀਜ਼ ਨੂੰ ਸਹੀ ਕਰਕੇ ਚੰਗੇ ਨਤੀਜੇ ਅਸੀਂ ਲੈ ਸਕਦੇ ਹਾਂ। ਕਿਸੇ ਨੇ ਪੁੱਛਿਆ ਸੀ ਕਿ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ, ਕਿਸੇ ਨੇ ਪੁੱਛਿਆ ਕੰਮ ਰੁਕੇ ਹੋਏ ਨਹੀਂ ਹੁੰਦੇ, ਕਿਸੇ ਨੇ ਪੁੱਛਿਆ ਘਰ ਨਹੀਂ ਬਣ ਰਿਹਾ। ਤੇ ਇਹ ਅਸਲ ਦੇ ਵਿੱਚ ਜੋ ਵੀ ਚੀਜ਼ਾਂ ਨੇ, ਹਾਂ ਘੜੀ ਪੁੱਛ, ਫੋਟੋ ਪੁੱਛੀ ਸੀ ਪਰਿਵਾਰ ਦੀ ਕਿ ਕਿਸ ਦਿਸ਼ਾ 'ਚ ਲਾਉਣੀ ਚਾਹੀਦੀ ਹੈ। ਨਿਊ ਮੈਰਿਡ ਹੋ ਤੁਸੀਂ ਤਾਂ ਤੁਹਾਡੀ ਅਗਰ ਜਾਂ ਬੱਚਿਆਂ ਦੀ ਨਿਊ ਮੈਰਿਡ ਹੋਈ, ਨਵੀਂ ਮੈਰਿਜ ਹੋਈ ਹੈ ਤਾਂ ਉਹਨਾਂ ਦੀ ਹਮੇਸ਼ਾ ਫੋਟੋ ਜੋ ਹੈ ਸਾਊਥ ਈਸਟ ਵਿੱਚ ਲਗਾਉਣੀ ਚਾਹੀਦੀ ਹੈ, ਯਾਨੀ ਪੂਰਬ ਦੱਖਣ ਕੋਨੇ ਵਿੱਚ। ਦੱਖਣ ਸ਼ੁੱਕਰ ਦੀ ਦਿਸ਼ਾ ਹੈ ਅਤੇ ਸ਼ੁੱਕਰ ਵਾਧੇ ਦਾ ਵੀ ਕਾਰਕ ਮੰਨਿਆ ਜਾਂਦਾ, ਉਸ ਦਿਸ਼ਾ 'ਚ ਲਗਾਓ ਤੁਸੀਂ। ਜਿਨ੍ਹਾਂ ਦਾ ਨਵੀਂ ਸ਼ਾਦੀ ਹੋਈ ਹੈ ਉਹਨਾਂ ਦੀ ਤਸਵੀਰ ਤੁਸੀਂ ਪੂਰਬ ਦੱਖਣ ਕੋਨੇ 'ਚ ਲਗਾ ਸਕਦੇ ਹੋ। ਦੂਸਰਾ, ਬੱਚਿਆਂ ਦੀ ਫੈਮਿਲੀ ਨਾਲ ਫੋਟੋ ਜੇ ਤੁਸੀਂ ਲਗਾਉਣੀ ਹੈ ਤਾਂ ਵਾਈਟ ਜਾਂ ਕਰੀਮ ਫਰੇਮ ਦੇ ਵਿੱਚ ਵੈਸਟ ਯਾਨੀ ਪੱਛਮ ਦਿਸ਼ਾ ਵਿੱਚ ਲਗਾ ਸਕਦੇ ਹੋ, ਕਿਸੇ ਨੇ ਪੁੱਛਿਆ ਸੀ, ਹੈ ਨਾ। ਅਤੇ ਦੂਸਰੀ ਗੱਲ ਕਿਸੇ ਨੇ ਇੱਕ ਪੁੱਛਿਆ ਸੀ ਕਿ ਕੀ ਕਬੂਤਰਾਂ ਨੂੰ ਖਾਣਾ ਪਾਉਣਾ ਸਹੀ ਹੁੰਦਾ ਵੈ? ਕਹਿੰਦੇ ਆ ਉਜਾੜ ਭਾਲਦੇ ਆ। ਦੇਖੋ, ਕੋਈ ਉਜਾੜ ਨਹੀਂ ਭਾਲਦੇ। ਹਾਂ, ਉਹਨਾਂ ਨੂੰ ਕੁਦਰਤ ਨੇ ਬੜੀ ਵਧੀਆ ਇੰਟਿਊਸ਼ਨ ਦਿੱਤੀ ਹੋਈ ਹੈ, ਤਾਂ ਉਹ ਆਪਣਾ ਖਾਣਾ ਆਪ ਲੱਭ ਕੇ ਖਾ ਸਕਦੇ ਆ। ਅਗਰ ਤੁਹਾਡਾ ਮਨ ਹੈ ਕਬੂਤਰਾਂ ਨੂੰ ਖਾਣਾ ਪਾਉਣ ਦਾ ਤਾਂ ਬਾਹਰ ਜਾ ਕੇ ਕਿਸੇ ਵੀ ਪੇੜ ਥੱਲੇ ਰੱਖ ਦਿਓ, ਅਗਲਾ ਪੇੜ 'ਤੇ ਬੈਠਣ ਆਏਗਾ, ਜੇ ਉਹਦੇ ਕਰਮਾਂ 'ਚ ਹੋਏਗਾ ਤਾਂ ਖਾ ਲਏਗਾ। ਆਪਣੇ ਘਰ ਦੀ ਛੱਤ 'ਤੇ ਖਾਣਾ ਨਹੀਂ ਪਾਉਣਾ ਚਾਹੀਦਾ, ਭਾਵੇਂ ਕਬੂਤਰ ਚਿੜੀਆਂ ਜੋ ਮਰਜ਼ੀ ਹੋਣ। ਅਤੇ ਪਾਣੀ ਜ਼ਰੂਰ ਤੁਸੀਂ ਰੱਖ ਸਕਦੇ ਹੋ ਵੀ ਘਰ ਦੇ ਬਾਹਰ ਜਾਂ ਕਿਸੇ ਪੇੜ ਦੇ ਥੱਲੇ, ਠੀਕ ਹੈ। ਅਤੇ ਇੱਕ ਕਿਸੇ ਨੇ ਹੋਰ ਪੁੱਛਿਆ ਸੀ ਕੁਐਸਚਨ, ਮੈਂ ਭੁੱਲ ਗਈ, ਚਲੋ ਕੋਈ ਨਹੀਂ। ਅਤੇ ਜੇ ਕਿਸੇ ਦਾ ਵੀ ਕੋਈ ਕੁਐਸਚਨ ਹੋਵੇ ਤਾਂ ਤੁਸੀਂ ਪੁੱਛ ਸਕਦੇ ਹੋ। ਤਾਂ ਮੇਰੇ ਕੋਲ ਹੁਣ ਮੋਬਾਇਲ ਨਹੀਂ ਹੈ, ਨਹੀਂ ਤਾਂ ਮੈਂ ਆਪਾਂ ਦੇਖ ਲੈਂਦੇ, ਮੈਨੂੰ ਇੱਕ ਦੋ ਦਾ ਯਾਦ ਸੀ ਅਤੇ ਉਹ ਆਪਾਂ ਤੁਹਾਨੂੰ ਦੱਸਤਾ। ਅਤੇ ਗੱਲ ਇਹ ਆ ਕਿ ਵਾਸਤੂ ਦੇ ਮੁਤਾਬਕ ਚੀਜ਼ਾਂ ਨੂੰ ਆਪਾਂ ਸਹੀ ਕਰਦੇ ਰਹਿੰਦੇ ਹਾਂ, ਵਸਤੂਆਂ ਨੂੰ ਸਹੀ ਕਰਦੇ ਰਹਿੰਦੇ ਹਾਂ। ਪੌੜੀਆਂ ਦੇ ਥੱਲੇ ਕਈ ਵਾਰੀ ਨਾ ਅਸੀਂ ਖਾਨੇ ਬਣਾ ਲੈਂਦੇ ਹਾਂ। ਇਨਵਰਟਰ ਪੌੜੀਆਂ ਥੱਲੇ ਨਹੀਂ ਰੱਖਣਾ ਚਾਹੀਦਾ, ਮੈਂ ਤੁਹਾਨੂੰ ਯਾਦ ਕਰਾ ਦਾਂ, ਇਨਵਰਟਰ ਕਦੇ ਵੀ ਪੌੜੀਆਂ ਥੱਲੇ ਨਹੀਂ ਰੱਖਣਾ ਚਾਹੀਦਾ, ਘਰ ਦੀ ਧੀ ਦੁਖੀ ਹੋ ਜਾਂਦੀ। ਜੁੱਤੀਆਂ ਤੁਸੀਂ ਰੱਖ ਸਕਦੇ ਹੋ ਸੈੱਟ ਕਰਕੇ, ਪਰ ਜ਼ਿਆਦਾ ਜੁੱਤੀਆਂ ਦਾ ਢੇਰ ਪੌੜੀਆਂ ਥੱਲੇ ਨਹੀਂ ਲਾਉਣਾ ਚਾਹੀਦਾ। ਭਾਵੇਂ ਕਿ ਜੁੱਤੀਆਂ ਸ਼ਨੀ ਦੀਆਂ ਕਾਰਕ ਨੇ ਅਤੇ ਬੁੱਧ ਸ਼ਨੀ ਮਿੱਤਰ ਹੀ ਨੇ, ਪਰ ਇਨਵਰਟਰ ਜੋ ਹੈ ਰਾਹੂ ਦਾ ਕਾਰਕ ਹੈ, ਬੁੱਧ ਰਾਹੂ ਦਾ ਯੋਗ ਬਣ ਜਾਂਦਾ ਜੋ ਕਿ ਗ੍ਰਹਿਣ ਲਗਾ ਦਿੰਦਾ ਹੈ। ਤਾਂ ਇਸ ਕਰਕੇ ਅਗਰ ਜੁੱਤੀਆਂ ਰੱਖਣੀਆਂ ਤਾਂ ਡੱਬਿਆਂ 'ਚ ਸੈੱਟ ਕਰਕੇ ਰੱਖੋ ਪੌੜੀਆਂ ਥੱਲੇ, ਨਹੀਂ ਤਾਂ ਇਨਵਰਟਰ ਵਗੈਰਾ ਜਾਂ ਵਾਸ਼ਿੰਗ ਮਸ਼ੀਨ ਕਈ ਵਾਰੀ ਅਸੀਂ ਉਹਦੇ ਨੀਚੇ ਜਗ੍ਹਾ ਬਣਾ ਕੇ ਟੂਟੀ ਲਵਾ ਕੇ ਜੀ ਆਹ ਜਗ੍ਹਾ ਖਾਲੀ ਹੈ ਇੱਥੇ ਵਾਸ਼ਿੰਗ ਮਸ਼ੀਨ ਰੱਖ ਲਓ, ਨਹੀਂ ਰੱਖਣੀ ਚਾਹੀਦੀ। ਇਹ ਬੈਡ ਇਫੈਕਟ ਦਿੰਦੀ ਹੈ, ਪਰੇਸ਼ਾਨੀਆਂ ਦਿੰਦੀ ਹੈ, ਦਿਮਾਗੀ ਟੈਨਸ਼ਨਾਂ ਦਿੰਦੀ ਹੈ, ਦਿਮਾਗੀ ਦਵਾਈ ਵੀ ਚਲਾ ਦਿੰਦੀ ਹੈ, ਠੀਕ ਹੈ। ਤਾਂ ਇਹ ਨਾ ਕਰੋ। ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।